ਤਿਉਣਾ ਕੋਠੀ ਸਰਹੰਦ ਕਨਾਲ ਦੇ ਏਰੀਏ ਦੇ ਵਿੱਚ ਸੈਂਕੜੇ ਸਾਲਾਂ ਤੋਂ ਬੈਠੇ ਘਰਾਂ ਨੂੰ ਕੱਢ ਦਿੱਤੇ ਗਏ ਉੱਠਣ ਦੇ ਨੋਟਿਸ। ਅੱਜ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਸਰੂਪ ਚੰਦ ਸਿੰਗਲਾ ਅਤੇ ਐਸਸੀ ਵਿੰਗ ਦਿਹਾਤੀ ਦੇ ਪ੍ਰਭਾਰੀ ਗੁਰਮੇਲ ਸਿੰਘ ਮਿਲੇ ਐਕਸੀਅਨ ਆਪਣਾ ਨਹਿਰੀ ਵਿਭਾਗ ਨੂੰ ਅਤੇ ਉਹਨਾਂ ਵੱਲੋਂ ਇਹਨਾਂ ਨੂੰ ਨਾ ਉਠਾਉਣ ਦੀ ਕੀਤੀ ਮੰਗ। ਦੱਸਣਾ ਬਣਦਾ ਹੈ ਕਿ ਪੰਜਾਬ ਸਰਕਾਰ ਵੱਲੋਂ ਹੁਣ ਬਠਿੰਡਾ ਦੇ ਤਿਉਣਾ ਕੋਠੀ ਦੇ ਏਰੀਏ ਦੇ ਵਿੱਚ ਸੈਂਕੜੇ ਸਾਲਾਂ ਤੋਂ ਬੈਠੇ ਘਰਾਂ ਨੂੰ ਉਠਾਉਣ ਦੇ ਲਈ ਨਹਿਰੀ ਵਿਭਾਗ ਵੱਲੋਂ ਨੋਟਿਸ ਕੱਢੇ ਗਏ ਹੈ। ਤਾਂ ਇਸ ਸੰਬੰਧੀ ਆਗੂਆਂ ਨੇ ਬੋਲਦਿਆਂ ਕਿਹਾ ਕਿ ਇਹ ਨੋਟਿਸ ਸਿਰਫ ਇੱਕ ਬੰਦੇ ਦੇ ਨਾਲ ਇਹਨਾਂ ਦੇ ਨਾਲ ਲੜਾਈ ਹੋਈ ਹੈ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਇਹ ਨੋਟਿਸ ਕੱਢੇ ਗਏ। ਦੂਜੇ ਪਾਸੇ ਐਕਸੀਅਨ ਨਹਿਰੀ ਵਿਭਾਗ ਦਾ ਕਹਿਣਾ ਹੈ ਕਿ ਇਹਨਾਂ ਵਿਅਕਤੀਆਂ ਵੱਲੋਂ ਸਾਡੀ ਜਗ੍ਹਾ ਦੇ ਉੱਤੇ ਸੈਂਕੜੇ ਸਾਲਾਂ ਤੋਂ ਕਬਜ਼ਾ ਕੀਤਾ ਹੋਇਆ ਹੈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਇਹਨਾਂ ਨੂੰ ਉਠਾਉਣ ਦੇ ਲਈ ਜਿਹੜੇ ਨੇ ਇਹ ਨੋਟਿਸ ਕੱਢੇ ਗਏ ਨੇ। ਤੇ ਇੱਧਰ ਦੂਜੇ ਪਾਸੇ ਬੀਜੇਪੀ ਦੇ ਆਗੂਆਂ ਨੇ ਮੰਗ ਕੀਤੀ ਹੈ ਕਿ ਜੋ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਇਹਨਾਂ ਦਾ ਵਸੇਵਾ ਕੀਤਾ ਜਾਵੇ। ਇਸ ਮੰਗ ਨੂੰ ਲੈ ਕੇ ਉਹਨਾਂ ਵੱਲੋਂ ਅੱਜ ਇੱਕ ਮੰਗ ਪੱਤਰ ਹੈ ਜੋ ਐਕਸੀਅਨ ਨਹਿਰੀ ਵਿਭਾਗ ਨੂੰ ਦਿੱਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ ਅਤੇ ਕੀ ਕਹਿੰਦੇ ਨੇ ਐਕਸੀਅਨ ਨਹਿਰੀ ਵਿਭਾਗ।
ਸਰ ਜੀ, ਮੈਂ ਗੁਰਮੇਲ ਸਿੰਘ, ਸਾਬਕਾ ਸਰਪੰਚ ਪਿੰਡ ਬੱਲੂਆਣਾ, ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਐਸਸੀ ਮੋਰਚੇ ਦਾ ਪ੍ਰਭਾਰੀ ਹਾਂ ਮੈਂ। ਜਿਹੜਾ ਇਹ ਮਾਮਲਾ ਅੱਜ ਸਾਡੇ ਨੇੜੇ ਤਿਉਣਾ ਪਿੰਡ ਹੈ, ਬਠਿੰਡੇ ਜ਼ਿਲ੍ਹੇ ਦਾ ਇੱਕ ਪਿੰਡ ਹੈ, ਉੱਥੇ ਇਹ ਗਰੀਬ ਲੋਕ ਘੱਟੋ ਘੱਟ ਪਿਛਲੇ ਸੌ ਸਾਲ ਤੋਂ ਰਹਿ ਰਹੇ ਸੀਗੇ। ਅੱਜ ਪਿੱਛੇ ਇਹਨਾਂ ਦੋ ਨੋਟਿਸ ਭੇਜੇ ਇਰੀਗੇਸ਼ਨ ਮਹਿਕਮੇ ਨੇ ਵੀ ਜਿਹੜੀ ਇਹ ਜਗ੍ਹਾ ਹੈ ਅਸੀਂ ਖਾਲੀ ਕਰਾਉਣੀ ਹੈ। ਜਦੋਂ ਕ- ਤਿੰਨ ਪੀੜ੍ਹੀਆਂ ਇੱਥੇ ਰਹੀਆਂ, ਗਰੀਬ ਬੰਦੇ, ਜੇ ਅੱਜ ਇਹਨਾਂ ਨੂੰ ਇੱਥੋਂ ਉਠਾਇਆ ਜਾਂਦਾ ਹੈ, ਇਹਨਾਂ ਦੇ ਛੋਟੇ ਛੋਟੇ ਬੱਚੇ ਪੜ੍ਹਾਈ ਕਰਦੇ ਆ ਵਿਚਾਰੇ, ਨਾ ਇਹਨਾਂ ਕੋਲ ਇਹਦੇ ਬਦਲੇ ਇੱਥੋਂ ਉੱਠ ਕੇ ਕਿਤੇ ਹੋਰ ਕੋਈ ਘਰ ਬਣਾਉਣ ਨੂੰ ਜਗ੍ਹਾ ਹੈ, ਕਿਉਂਕਿ ਜੇ ਅੱਜ ਇਹ ਘਰ ਢਾਈ ਜਾਂਦੇ, ਇਹਨਾਂ ਕੋਲੇ ਗਾਂਹ ਵਾਲੀ ਗੁੰਜਾਇਸ਼ ਹੀ ਕੋਈ ਨਹੀਂ। ਉਹ ਮਾਨਸਿਕ ਤੌਰ ਤੇ ਅਹ, ਬੰਦੇ ਇਹ ਦਿਮਾਗ ਤੌਰ ਤੇ ਉੱਤੇ ਅਪਸੈਟ ਹੋ ਜਾਣਗੇ। ਜਿਹੜਾ ਅੱਜ ਅਸੀਂ ਐਕਸੀਅਨ ਸਾਹਿਬ ਦੇ ਪੇਸ਼ ਹੋਏ ਸੀ, ਉਹਨਾਂ ਨੇ ਉੱਥੇ ਜ਼ਿਕਰ ਕੀਤਾ ਵੀ ਇਹ ਬੰਦੇ ਉੱਥੇ ਲੜਾਈ ਝਗੜਾ ਕਰਦੇ ਆ, ਜਦੋਂ ਕਿ ਲੜਾਈ ਝਗੜਾ ਇਹ ਜਿਹੜੇ ਮੇਰੇ ਮਗਰ ਖੜੇ ਬੰਦੇ ਆ, ਇਹਨਾਂ ਦਾ ਕਿਸੇ ਦਾ ਕੋਈ ਡਿਸਪਿਊਟ ਨਹੀਂ ਉਹਨਾਂ ਦੇ ਮੁਲਾਜ਼ਮ ਨਾਲ। ਇੱਕੋ ਇੱਕ ਬੰਦਾ ਨਾ ਅੰਗਰੇਜ਼ ਸਿੰਘ ਹੈ, ਉਸ ਨਾਲ ਇਹਨੇ ਲੜਾਈ ਹੈ। ਉਹਦੇ ਬਦਲੇ ਦੇ ਵਿੱਚ ਸਾਨੂੰ ਸ਼ੱਕ ਹੈ ਵੀ ਅਫਸਰ ਜਿਹੜਾ ਇਹਨੂੰ ਆਪਦੇ ਮੁਲਾਜ਼ਮ ਦਾ ਪੱਖ ਪੂਰ ਕਰਕੇ ਇਹਨਾਂ ਨੂੰ ਉੱਥੋਂ ਉਠਾਉਣ ਦੀ ਜਿਹੜੀ ਹੈ ਉਹ ਮੁਹਿੰਮ ਵਿੱਢੀ ਹੋਈ ਹੈ। ਸੋ ਅਸੀਂ ਅੱਜ ਇਸ ਬੇਨਤੀ ਕਰਨਾ ਸੀ ਅਫਸਰ ਨੂੰ ਕਿ ਗਰੀਬ ਬੰਦੇ ਆ, ਮਜ਼ਦੂਰ ਬੰਦੇ ਆ, ਇਹਨਾਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਤੇ ਸਰਕਾਰ ਤਾਂ ਇਹਨੂੰ ਘਰ ਦੇਣੇ ਹੈ। ਜੇ ਅੱਜ ਇਹ ਸਰਕਾਰ ਇਹਨਾਂ ਨੂੰ ਬੇਘਰ ਕਰਦੀ ਹੈ ਤਾਂ ਅਸੀਂ ਇਸ ਮਾਮਲੇ ਦੇ ਵਿੱਚ ਅਹ, ਮੋਦੀ ਸਾਹਿਬ ਨੂੰ ਲੈਟਰ ਪਾਵਾਂਗੇ। ਜਿੱਥੋਂ ਤੱਕ ਸਾਡਾ ਹੋਇਆ ਅਸੀਂ ਆਵਦੀ ਪੈਰਵੀ ਕਰਾਂਗੇ।
ਐਕਸੀਅਨ ਸਾਹਿਬ ਨਾਲ ਕੀ ਗੱਲਬਾਤ ਹੋਈ ਹੈ?
ਐਕਸੀਅਨ ਸਾਹਿਬ ਨੇ ਸਾਨੂੰ ਇਹੀ ਗੱਲ ਦੱਸੀ ਨਾ ਵੀ ਉੱਥੇ ਇਹ ਸਾਡੇ ਮੁਲਾਜ਼ਮ ਨਾਲ ਲੜਾਈ ਝਗੜਾ ਕਰਦੇ ਆ। ਜਦੋਂ ਕਿ ਜੇ ਲੜਾਈ ਝਗੜਾ ਕਰਦੇ ਆ, ਮੰਨ ਕੇ ਚਲੋ ਇੱਕ ਪਾਸੇ ਸਰਕਾਰ ਹੈ, ਇੱਕ ਪਾਸੇ ਇੱਕ ਬੰਦੇ ਦੀ ਲੜਾਈ ਕਰਕੇ ਤਾਂ ਸੌ ਸਾਲ ਦੇ ਬੰਦੇ ਨੂੰ ਉਠਾਇਆ ਨਹੀਂ ਜਾ ਸਕਦਾ। ਅਫਸਰ ਨੇ ਉੱਥੇ ਦੱਸਿਆ ਨਾ ਵੀ ਸਾਡੇ ਮੁਲਾਜ਼ਮ ਨਾਲ ਲੜਾਈ ਝਗੜਾ ਇਹਨਾਂ ਦਾ। ਜਦੋਂ ਕਿ ਮੈਂ ਅਫਸਰ ਨੇ ਇਹ ਗੱਲ ਕਹੀ ਸੀ ਵੀ ਇੱਕ ਬੰਦੇ ਨਾਲ ਲੜਾਈ ਹੈ, ਜੇ ਇੱਕ ਬੰਦੇ ਨਾਲ ਮੰਨ ਕੇ ਚਲੋ ਜੇ ਇਹਦੀ ਨਿੱਜੀ ਲੜਾਈ ਹੋ ਵੀ ਗਈ ਤਾਂ ਇਹਦਾ ਮਤਲਬ ਇਹ ਨਹੀਂ ਵੀ ਜੇ ਪੰਜਾਬ ਸਰਕਾਰ ਦੀ ਜਗ੍ਹਾ 'ਚ ਬੈਠਾ ਹੈ, ਉਸ ਇੱਕ ਮੁਲਾਜ਼ਮ ਦੇ ਕਹਿਣ ਦੇ ਉੱਤੇ ਉਹਨੂੰ ਸੌ ਸਾਲ ਦੇ ਪੁਰਾਣੇ ਬੰਦੇ ਨੂੰ ਉੱਥੋਂ ਉਠਾਇਆ ਜਾ ਸਕਦਾ।
ਇਸ ਕਰਕੇ ਸਾਡੇ ਨਾਲ ਗਰੀਬ ਬੰਦੇ ਨਾਲ ਧੱਕਾ ਹੋ ਰਿਹਾ, ਇਹੀ ਇਨਸਾਫ ਮੰਗਦੇ ਅਸੀਂ।
ਅੱਛਾ, ਮੁੱਖ ਮੰਤਰੀ ਪੰਜਾਬ ਤੇ ਬਠਿੰਡਾ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਨੂੰ ਮੰਗ ਇਹ ਕਰਦੇ ਹਾਂ ਵੀ ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਹੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਜਿਹੜੇ ਲੋਕਾਂ ਕੋਲ ਘਰ ਨਹੀਂ ਜਾਂ ਰਹਿਣ ਨੂੰ ਛੱਤ ਨਹੀਂ, ਉਹਨਾਂ ਨੂੰ ਇੱਕ ਪਾਸੇ ਸਰਕਾਰ ਕਹਿੰਦੇ ਮਕਾਨ ਦੇਣਾ ਹੈ, ਦੂਜੇ ਪਾਸੇ ਭਗਵੰਤ ਮਾਨ ਨੇ ਪਿੰਡਾਂ ਸਰਵੇ ਕਰਾਈ ਜਾਂਦਾ ਹੈ ਵੀ ਜਿਨ੍ਹਾਂ ਲੋਕਾਂ ਕੋਲ ਘਰ ਨਹੀਂ ਉਹਨਾਂ ਨੂੰ ਮਕਾਨ ਦੇਣਾ ਹੈ। ਇੱਕ ਪਾਸੇ ਉਹਨਾਂ ਦੇ ਪੰਜਾਬ ਸਰਕਾਰ ਦੇ ਅਫਸਰ ਨੋਟਿਸ ਕੱਢੀ ਜਾਂਦੇ ਹੈ ਵੀ ਇਹਨਾਂ ਲੋਕਾਂ ਤੋਂ ਜਿਹੜੇ ਘਰ ਢਵਾ ਕੇ ਇਹਨਾਂ ਤੋਂ ਜਿਹੜਾ ਕ- ਕਬਜ਼ਾ ਛੁਡਾਇਆ ਜਾਵੇ। ਤੇ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਗਰੀਬ ਬੰਦਿਆਂ ਨੂੰ ਘੱਟੋ ਘੱਟ ਜੇ ਨਹੀਂ ਕੋਈ ਜਗ੍ਹਾ ਹੋਰ ਦੇਣੀ ਤਾਂ ਘੱਟੋ ਘੱਟ ਜਿੱਥੇ ਬੈਠੇ ਤੋਂ ਉਜਾੜਿਆ ਨਾ ਜਾਵੇ।
ਮੇਰਾ ਨਾਮ ਸੁਖਜੀਤ ਸਿੰਘ ਰੰਧਾਵਾ ਹੈ।
ਕੀ ਪੋਸਟ ਤੋਂ?
ਐਕਸ਼ਨ ਕਨਾਲ ਬਠਿੰਡਾ।
ਸਰ, ਇੱਕ ਅੱਜ ਅ, ਕੁਝ ਪਿੰਡ ਵਾਸੀ ਮਿਲਣ ਆਏ ਸੀ ਤੁਹਾਨੂੰ ਕਿਸੇ ਸਿਲਸਿਲੇ 'ਚ, ਕੀ ਮਾਮਲਾ ਹੈ ਸਾਰਾ?
ਅਹ ਇਹ ਜਿਹੜਾ ਅਹ, ਤਿਉਣਾ ਆਪਣਾ ਕੋਠੀ ਹੈਗੀ ਹੈ, ਇੱਥੇ ਕੁਝ ਪੁਰਾਣੇ ਬੈਠੇ ਹੋਏ ਹੈਗੇ ਆ, ਕੁਝ ਕਿਸਾਨ ਹੈਗੇ ਆ, ਕੁਝ ਲੋਕ ਹੈਗੇ ਆ ਜਿਨ੍ਹਾਂ ਨੇ ਨਜਾਇਜ਼ ਕਬਜ਼ਾ ਕਰ ਰੱਖਿਆ ਹੈ। ਜਿਸ ਸੰਬੰਧੀ ਪਹਿਲਾਂ ਵੀ ਕਈ ਕੰਪਲੇਂਟਾਂ ਹੋਈਆਂ, ਕੋਰਟ ਕੇਸ ਵੀ ਚੱਲੇ ਹੈਗੇ। ਕੋਰਟ ਕੇਸ ਵੱਲੋਂ ਵੀ ਇਹਨਾਂ ਦੇ ਵਿਰੁੱਧ ਫੈਸਲਾ ਹੋ ਚੁੱਕਿਆ ਹੈਗਾ, ਜਿਹਦੇ ਵਿੱਚ ਮੇਰੇ ਕੋਲੇ ਐਸਡੀਓ ਸਾਹਿਬਾਨ ਵੱਲੋਂ ਕੇਸ ਤਿਆਰ ਹੋ ਕੇ ਆਇਆ ਸੀਗਾ ਤੇ ਉਹਦੀ ਅੱਜ ਪਹਿਲੀ ਤਰੀਕ ਤੇ ਇਹ ਹਾਜ਼ਰ ਨਹੀਂ ਹੋਏ, ਜਿਸ ਕਰਕੇ ਦੂਸਰੀ ਤਰੀਕ ਦਿੱਤੀ ਗਈ ਸੀ ਇਹਨਾਂ ਨੂੰ ਅੱਜ। ਅੱਜ ਇਹਨਾਂ ਦੇ ਵਕੀਲ ਸਾਹਿਬ ਨੇ ਪੇਸ਼ ਹੋ ਕੇ ਆਪਦਾ ਜਿਹੜਾ ਹੈਗਾ ਹੈ, ਅਹ, ਤਰੀਕ ਮੰਗੀ ਹੈਗੀ ਇੱਕ, ਤੇ ਉਸ ਦੇ ਵਿੱਚ ਹੀ ਅਸੀਂ ਇੱਕ ਨਿਸ਼ਾਨਦੇਹੀ ਦਾ ਰਿਪੋਰਟ ਲੈਣੀ ਹੈਗੀ ਤਹਿਸੀਲਦਾਰ ਸਾਹਿਬ ਤੋਂ, ਤੇ ਉਸ ਦੇ ਲਈ ਇਹਨਾਂ ਨੂੰ ਨੈਕਸਟ ਤਰੀਕ ਦਿੱਤੀ ਹੈਗੀ।
ਕਿੰਨੇ ਨੋਟਿਸ ਕੱਟ ਚੁੱਕੇ ਹੋ ਤੁਸੀਂ?
ਇਹਨਾਂ ਨੂੰ ਦੋ ਨੋਟਿਸ ਕਰ ਚੁੱਕੇ ਹਾਂ, ਤੀਸਰਾ ਨੋਟਿਸ ਤੇ ਤੀਸਰੀ ਤਰੀਕ ਪੰਦਰਾਂ ਦੀ ਰੱਖੀ ਹੋਈ।
ਹੁਣ ਤੁਹਾਡੇ ਨਾਲ ਮਿਲਣ ਆਏ ਸੀਗੇ ਸਰ, ਇਹ ਕੀ ਗੱਲਬਾਤ ਹੋਈ?
ਇਹ ਤਾਂ ਆਪਦਾ ਕਹਿ ਰਹੇ ਸੀ ਵੀ ਸਾਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ ਜਾਂ ਸਾਡੇ ਜੋ ਬਸੋਂ ਲਈ ਕਿਤੇ ਪ੍ਰਬੰਧ ਕੀਤਾ ਜਾਵੇ। ਠੀਕ ਹੈ, ਉਹਦੇ ਲਈ ਕਾਨੂੰਨ ਦੇ ਜੋ ਵੀ ਦਾਇਰੇ 'ਚ ਰਹਿ ਕੇ ਅਸੀਂ ਜੋ ਇਹਨਾਂ ਦਾ ਕਰ ਸਕਦੇ ਹੋਵਾਂਗੇ ਕਰਾਂਗੇ। ਮੈਂ ਡੀਸੀ ਸਾਹਿਬ ਨਾਲ ਵੀ ਡਿਸਕਸ ਕਰ ਲਾਂਗੇ ਇਸ ਸੰਬੰਧੀ, ਜੋ ਵੀ ਹੋ ਸਕਦਾ ਉਹ ਵੀ ਕਰਾਂਗੇ।
ਸਰ, ਜਿਵੇਂ ਪਿੰਡ ਵਾਸੀ ਕਹਿ ਰਹੇ ਸੀ ਕਾਫੀ ਲੰਬੇ ਅਰਸੇ ਤੋਂ ਸਾਡੀਆਂ ਪੀੜ੍ਹੀਆਂ ਰਹਿ ਰਹੀਆਂ, ਪਰ ਸਾਨੂੰ ਜ਼ਬਰੀ ਤਰੀਕੇ ਨਾਲ ਉਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਹਜੇ ਤਾਂ ਕੇਸ ਚੱਲ ਰਿਹਾ, ਇਹ ਆਪਦੇ ਪੱਖ ਰੱਖ ਸਕਦੇ, ਕੇਸ ਦੀ ਪ੍ਰੋਸੀਡਿੰਗ ਹੋਏਗੀ, ਉਦੋਂ ਬਾਅਦ 'ਚ ਪਤਾ ਲੱਗੇ। ਪੱਖ ਰੱਖਣਗੇ ਜੋ ਵੀ ਇਹਨਾਂ ਦੇ ਵਕੀਲ ਸਾਹਿਬ ਇਹਨਾਂ ਦੇ ਜੋ ਵੀ ਲਿਆਣਗੇ, ਉਹ ਸੁਣ ਕੇ ਉਦੋਂ ਬਾਅਦ 'ਚ ਫੈਸਲਾ ਕੀਤਾ ਜਾਊ।